ਉਹ ਠੀਕ ਆ, ਉਹਨਾਂ ਨੇ ਮਾਫੀ ਆਪਣੀ ਇੱਥੇ ਭੇਜੀ। ਉਹਨਾਂ ਨੇ ਕਿਹਾ ਵੀ ਮੈਂ ਨਿਰਦੋਸ਼ ਹਾਂ, ਪਰ ਕੋਈ ਜਾਂਚ ਹੋਈ? ਜਾਂਚ ਕਿਹਨੇ ਕਰਨੀ ਆ? ਸਰਕਾਰਾਂ ਨੇ ਤੇ ਏਜੰਸੀਆਂ ਨੇ। ਜਾਂਚ ਹੋਣ ਤੋਂ ਬਾਅਦ ਜੇ ਕੋਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ, ਫਿਰ ਤੇ ਆਪਾਂ ਕਿਸੇ ਨੂੰ ਬੇਕਸੂਰ ਕਹਿ ਸਕਦੇ ਹਾਂ। ਪਰ ਜਿਹੜੀ ਸਿੱਖ ਚੇਤਨਾ ਵਾ, ਸਿੱਖ ਚੇਤਨਾ ਉਹਨਾਂ ਨੂੰ ਬੇਕਸੂਰ ਨਹੀਂ ਮੰਨਦੀ। ਔਰ ਸਿੱਖ ਚੇਤਨਾ ਜਿਹੜੀ ਬੜੀ ਪਰਪੱਕ ਆ, ਜਿਹਨੇ ਵੀ ਸਾਡੇ ਨਾਲ ਧੱਕਾ ਕੀਤਾ, ਜਿਹਨੇ ਵੀ ਸਾਡੇ ਨਾਲ ਬੇਇਨਸਾਫ਼ੀ ਕੀਤੀ, ਸਿੱਖਾਂ ਨੇ ਉਹਨਾਂ ਦੇ ਨਾਮ ਜਿਹੜੇ ਆ ਦਿਲਾਂ ਤੇ ਲਿਖੇ ਹੋਏ ਆ। ਹਾਂ, ਇੱਥੋਂ ਕੋਈ ਦੁਨਿਆਵੀ ਅਦਾਲਤ ਤੋਂ ਬਚ ਜੇ, ਦੁਨਿਆਵੀ ਸਰਕਾਰਾਂ ਤੋਂ ਬਚ ਜੇ, ਉਹ ਵੱਖਰੀ ਗੱਲ ਆ। ਪਰ ਸਿੱਖਾਂ ਦੀ ਨਜ਼ਰ ਦੇ ਵਿੱਚ ਉਹ ਬੰਦਾ ਦੋਸ਼ੀ ਆ ਜਿਹਦਾ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਸਾਡੀ ਨਸਲਕੁਸ਼ੀ ਹੋਈ, ਉਹਦਾ ਯੋਗਦਾਨ ਇੱਥੇ ਹੈਗਾ। ਬਾਕੀ ਮੈਂ ਤੇ ਇਹ ਵੀ ਸਮਝਦਾ, ਇਹ ਬੜੀ ਵੇਖੋ ਇੱਕ ਦਰਦਨਾਕ ਜਿਹੀ ਗੱਲ ਆ ਨਾ, ਜਿਹੜੇ ਬੰਦੇ ਨੇ ਕਿਹਾ ਉਦੋਂ ਪ੍ਰਧਾਨ ਮੰਤਰੀ ਨੇ ਕਿ "जब बड़ा पेड़ गिरता है तो धरती हिलती है", ਰਾਜੀਵ ਗਾਂਧੀ ਨੇ ਕਿਹਾ ਸੀ। ਉਹਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਕਾਨੂੰਨ ਯੂਨੀਵਰਸਿਟੀ ਆ, ਜਿਹਨੇ ਕਾਨੂੰਨ ਦੀਆਂ ਧੱਜੀਆਂ 1984 ਦੇ ਵਿੱਚ ਖੁੱਲ੍ਹੀਆਂ ਉਡਾਈਆਂ ਤੇ ਸਾਡੇ ਗਲਾਂ 'ਚ ਟਾਇਰ ਪਾਏ ਗਏ। ਉਹਦੇ ਨਾਮ ਦੇ ਉੱਤੇ ਇੱਥੇ ਰਾਜੀਵ ਗਾਂਧੀ ਯੂਨੀਵਰਸਿਟੀ, ਜਿਹੜੀ ਲਾਅ ਯੂਨੀਵਰਸਿਟੀ ਆ, ਉਹ ਸਿੱਖਾਂ ਦਾ ਮੂੰਹ ਤੇ ਚਿੜਾਉਂਦੀ ਚਿੜਾਉਂਦੀ ਆ, ਦੁਨੀਆ ਦੇ ਹਰ ਇਨਸਾਫ ਪਸੰਦ ਬੰਦੇ ਦਾ ਮੂੰਹ ਚਿੜਾਉਂਦੀ ਆ। ਇਸ ਕਰਕੇ ਇਹਦਾ ਨਾਮ ਜਿਹੜਾ ਬਦਲ ਦੇਣਾ ਚਾਹੀਦਾ, ਇਹਦਾ ਨਾਮ ਇਹ ਨਹੀਂ ਚਾਹੀਦਾ। ਉਹ ਠੀਕ ਆ, ਉਹਨਾਂ ਨੇ ਮਾਫੀ ਆਪਣੀ ਇੱਥੇ ਭੇਜੀ। ਉਹਨਾਂ ਨੇ ਕਿਹਾ ਵੀ ਮੈਂ ਨਿਰਦੋਸ਼ ਹਾਂ, ਪਰ ਕੋਈ ਜਾਂਚ ਹੋਈ? ਜਾਂਚ ਕਿਹਨੇ ਕਰਨੀ ਆ? ਸਰਕਾਰਾਂ ਨੇ ਤੇ ਏਜੰਸੀਆਂ ਨੇ। ਜਾਂਚ ਹੋਣ ਤੋਂ ਬਾਅਦ ਜੇ ਕੋਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ, ਫਿਰ ਤੇ ਆਪਾਂ ਕਿਸੇ ਨੂੰ ਬੇਕਸੂਰ ਕਹਿ ਸਕਦੇ ਹਾਂ। ਪਰ ਜਿਹੜੀ ਸਿੱਖ ਚੇਤਨਾ ਵਾ, ਸਿੱਖ ਚੇਤਨਾ ਉਹਨਾਂ ਨੂੰ ਬੇਕਸੂਰ ਨਹੀਂ ਮੰਨਦੀ। ਔਰ ਸਿੱਖ ਚੇਤਨਾ ਜਿਹੜੀ ਬੜੀ ਪਰਪੱਕ ਆ, ਜਿਹਨੇ ਵੀ ਸਾਡੇ ਨਾਲ ਧੱਕਾ ਕੀਤਾ, ਜਿਹਨੇ ਵੀ ਸਾਡੇ ਨਾਲ ਬੇਇਨਸਾਫ਼ੀ ਕੀਤੀ, ਸਿੱਖਾਂ ਨੇ ਉਹਨਾਂ ਦੇ ਨਾਮ ਜਿਹੜੇ ਆ ਦਿਲਾਂ ਤੇ ਲਿਖੇ ਹੋਏ ਆ। ਹਾਂ, ਇੱਥੋਂ ਕੋਈ ਦੁਨਿਆਵੀ ਅਦਾਲਤ ਤੋਂ ਬਚ ਜੇ, ਦੁਨਿਆਵੀ ਸਰਕਾਰਾਂ ਤੋਂ ਬਚ ਜੇ, ਉਹ ਵੱਖਰੀ ਗੱਲ ਆ। ਪਰ ਸਿੱਖਾਂ ਦੀ ਨਜ਼ਰ ਦੇ ਵਿੱਚ ਉਹ ਬੰਦਾ ਦੋਸ਼ੀ ਆ ਜਿਹਦਾ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਸਾਡੀ ਨਸਲਕੁਸ਼ੀ ਹੋਈ, ਉਹਦਾ ਯੋਗਦਾਨ ਇੱਥੇ ਹੈਗਾ। ਬਾਕੀ ਮੈਂ ਤੇ ਇਹ ਵੀ ਸਮਝਦਾ, ਇਹ ਬੜੀ ਵੇਖੋ ਇੱਕ ਦਰਦਨਾਕ ਜਿਹੀ ਗੱਲ ਆ ਨਾ, ਜਿਹੜੇ ਬੰਦੇ ਨੇ ਕਿਹਾ ਉਦੋਂ ਪ੍ਰਧਾਨ ਮੰਤਰੀ ਨੇ ਕਿ "जब बड़ा पेड़ गिरता है तो धरती हिलती है", ਰਾਜੀਵ ਗਾਂਧੀ ਨੇ ਕਿਹਾ ਸੀ। ਉਹਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਕਾਨੂੰਨ ਯੂਨੀਵਰਸਿਟੀ ਆ, ਜਿਹਨੇ ਕਾਨੂੰਨ ਦੀਆਂ ਧੱਜੀਆਂ 1984 ਦੇ ਵਿੱਚ ਖੁੱਲ੍ਹੀਆਂ ਉਡਾਈਆਂ ਤੇ ਸਾਡੇ ਗਲਾਂ 'ਚ ਟਾਇਰ ਪਾਏ ਗਏ। ਉਹਦੇ ਨਾਮ ਦੇ ਉੱਤੇ ਇੱਥੇ ਰਾਜੀਵ ਗਾਂਧੀ ਯੂਨੀਵਰਸਿਟੀ, ਜਿਹੜੀ ਲਾਅ ਯੂਨੀਵਰਸਿਟੀ ਆ, ਉਹ ਸਿੱਖਾਂ ਦਾ ਮੂੰਹ ਤੇ ਚਿੜਾਉਂਦੀ ਚਿੜਾਉਂਦੀ ਆ, ਦੁਨੀਆ ਦੇ ਹਰ ਇਨਸਾਫ ਪਸੰਦ ਬੰਦੇ ਦਾ ਮੂੰਹ ਚਿੜਾਉਂਦੀ ਆ। ਇਸ ਕਰਕੇ ਇਹਦਾ ਨਾਮ ਜਿਹੜਾ ਬਦਲ ਦੇਣਾ ਚਾਹੀਦਾ, ਇਹਦਾ ਨਾਮ ਇਹ ਨਹੀਂ ਚਾਹੀਦਾ। ਉਹ ਠੀਕ ਆ, ਉਹਨਾਂ ਨੇ ਮਾਫੀ ਆਪਣੀ ਇੱਥੇ ਭੇਜੀ। ਉਹਨਾਂ ਨੇ ਕਿਹਾ ਵੀ ਮੈਂ ਨਿਰਦੋਸ਼ ਹਾਂ, ਪਰ ਕੋਈ ਜਾਂਚ ਹੋਈ? ਜਾਂਚ ਕਿਹਨੇ ਕਰਨੀ ਆ? ਸਰਕਾਰਾਂ ਨੇ ਤੇ ਏਜੰਸੀਆਂ ਨੇ। ਜਾਂਚ ਹੋਣ ਤੋਂ ਬਾਅਦ ਜੇ ਕੋਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ, ਫਿਰ ਤੇ ਆਪਾਂ ਕਿਸੇ ਨੂੰ ਬੇਕਸੂਰ ਕਹਿ ਸਕਦੇ ਹਾਂ। ਪਰ ਜਿਹੜੀ ਸਿੱਖ ਚੇਤਨਾ ਵਾ, ਸਿੱਖ ਚੇਤਨਾ ਉਹਨਾਂ ਨੂੰ ਬੇਕਸੂਰ ਨਹੀਂ ਮੰਨਦੀ। ਔਰ ਸਿੱਖ ਚੇਤਨਾ ਜਿਹੜੀ ਬੜੀ ਪਰਪੱਕ ਆ, ਜਿਹਨੇ ਵੀ ਸਾਡੇ ਨਾਲ ਧੱਕਾ ਕੀਤਾ, ਜਿਹਨੇ ਵੀ ਸਾਡੇ ਨਾਲ ਬੇਇਨਸਾਫ਼ੀ ਕੀਤੀ, ਸਿੱਖਾਂ ਨੇ ਉਹਨਾਂ ਦੇ ਨਾਮ ਜਿਹੜੇ ਆ ਦਿਲਾਂ ਤੇ ਲਿਖੇ ਹੋਏ ਆ। ਹਾਂ, ਇਥੋਂ ਕੋਈ ਦੁਨਿਆਵੀ ਅਦਾਲਤ ਤੋਂ ਬਚ ਜੇ, ਦੁਨਿਆਵੀ ਸਰਕਾਰਾਂ ਤੋਂ ਬਚ ਜੇ, ਉਹ ਵੱਖਰੀ ਗੱਲ ਆ। ਪਰ ਸਿੱਖਾਂ ਦੀ ਨਜ਼ਰ ਦੇ ਵਿੱਚ ਉਹ ਬੰਦਾ ਦੋਸ਼ੀ ਆ ਜਿਹਦਾ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਸਾਡੀ ਨਸਲਕੁਸ਼ੀ ਹੋਈ, ਉਹਦਾ ਯੋਗਦਾਨ ਇੱਥੇ ਹੈਗਾ। ਬਾਕੀ ਮੈਂ ਤੇ ਇਹ ਵੀ ਸਮਝਦਾ, ਇਹ ਬੜੀ ਵੇਖੋ ਇੱਕ ਦਰਦਨਾਕ ਜਿਹੀ ਗੱਲ ਆ ਨਾ, ਜਿਹੜੇ ਬੰਦੇ ਨੇ ਕਿਹਾ ਉਦੋਂ ਪ੍ਰਧਾਨ ਮੰਤਰੀ ਨੇ ਕਿ "जब बड़ा पेड़ गिरता है तो धरती हिलती है", ਰਾਜੀਵ ਗਾਂਧੀ ਨੇ ਕਿਹਾ ਸੀ। ਉਹਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਕਾਨੂੰਨ ਯੂਨੀਵਰਸਿਟੀ ਆ, ਜਿਹਨੇ ਕਾਨੂੰਨ ਦੀਆਂ ਧੱਜੀਆਂ 1984 ਦੇ ਵਿੱਚ ਖੁੱਲ੍ਹੀਆਂ ਉਡਾਈਆਂ ਤੇ ਸਾਡੇ ਗਲਾਂ 'ਚ ਟਾਇਰ ਪਾਏ ਗਏ। ਉਹਦੇ ਨਾਮ ਦੇ ਉੱਤੇ ਇੱਥੇ ਰਾਜੀਵ ਗਾਂਧੀ ਯੂਨੀਵਰਸਿਟੀ, ਜਿਹੜੀ ਲਾਅ ਯੂਨੀਵਰਸਿਟੀ ਆ, ਉਹ ਸਿੱਖਾਂ ਦਾ ਮੂੰਹ ਤੇ ਚਿੜਾਉਂਦੀ ਚਿੜਾਉਂਦੀ ਆ, ਦੁਨੀਆ ਦੇ ਹਰ ਇਨਸਾਫ ਪਸੰਦ ਬੰਦੇ ਦਾ ਮੂੰਹ ਚਿੜਾਉਂਦੀ ਆ। ਇਸ ਕਰਕੇ ਇਹਦਾ ਨਾਮ ਜਿਹੜਾ ਬਦਲ ਦੇਣਾ ਚਾਹੀਦਾ, ਇਹਦਾ ਨਾਮ ਇਹ ਨਹੀਂ ਚਾਹੀਦਾ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027। ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।